ਜੀ, ਇੱਕ ਲੁਹਾਰਾ ਚੌਂਕ ਕੋਲ ਬੱਚੇ ਦੀ ਲਾਸ਼ ਮਿਲੀ ਹੈ, ਕੀ ਮਾਮਲਾ ਕੀ ਹੈ, ਕਿਹੜੇ ਪਿੰਡ ਦਾ ਰਹਿਣ ਵਾਲਾ?
ਇਹ ਮਾਮਲਾ ਜੀ ਪਿੰਡ ਲੋਹਾਰੇ ਤੋਂ ਹੈ ਜੀ। ਉਹ ਵੀਰਪਾਲ ਕੌਰ ਪਤਨੀ ਬਲਦੇਵ ਸਿੰਘ, ਉਹ ਪਿੰਡ ਲੋਹਾਰੇ ਵਿਆਹੀ ਹੋਈ ਸੀ। ਤਕਰੀਬਨ ਉਹਨੂੰ ਦੋ ਕੁ ਮਹੀਨੇ ਹੋ ਗਏ ਕਿ ਲੋਹਾਰੇ ਪਿੰਡ ਰਹਿੰਦੀ ਨਹੀਂ ਸੀ, ਉਹ ਕਿਸੇ ਹੋਰ ਜਗ੍ਹਾ 'ਤੇ ਰਹਿੰਦੀ ਸੀ। ਰਾਤ ਸਾਢੇ ਕੁ ਨੌ ਵਜੇ ਦੇ ਕਰੀਬ ਸਾਡੇ ਪਿੰਡ ਕੋਲ ਦੀ ਇੱਕ ਸੂਆ ਲੰਘਦਾ, ਉਹ ਸੂਏ ਦੇ ਉੱਤੇ ਉਹਦੇ ਮੁ- ਲੜਕੇ ਦੀ ਲਾਸ਼ ਕੋਈ ਮਾਰ ਕੇ ਸੱਟ ਗਿਆ। ਉੱਥੇ ਕੋਈ ਜ਼ਿਮੀਂਦਾਰ ਸੀਗਾ, ਉਹ ਖੇਤ ਗਿਆ, ਉਹਨੂੰ ਪਤਾ ਲੱਗਿਆ, ਉਹਨਾਂ ਨੇ ਸਾਨੂੰ ਫੋਨ ਕੀਤਾ। ਉਸ ਤੋਂ ਬਾਅਦ ਅਸੀਂ ਚੌਂਕੀ ਬਿਲਾਸਪੁਰ ਉੱਥੇ ਇਤਲਾਹ ਦਿੱਤੀ, ਬਾਕੀ ਦੀ ਕਾਰਵਾਈ ਪੁਲਿਸ ਦੇਖਦੀ ਹੈ।
ਤੇ ਅਹ, ਕਿਸ ਤਰ੍ਹਾਂ ਪਤਾ ਲੱਗਿਆ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਕਾਰਵਾਈ ਤਾਂ ਅਜੇ ਫਿਲਹਾਲ ਤਾਂ ਕੋਈ ਪਤਾ ਨਹੀਂ ਚੱਲ ਰਿਹਾ ਕੀ ਕਾਰਨ ਆ ਜੀ।
ਪੋਸਟਮਾਰਟਮ।
ਪੋਸਟਮਾਰਟਮ ਹੋ ਰਿਹਾ, ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਕੋਈ ਕੀ ਕਾਰਨ ਹੈ।
ਤੇ ਮਾਤਾ ਦਾ ਪਤਾ ਲੱਗਿਆ ਕਿੱਥੇ?
ਨਹੀਂ ਜੀ, ਉਹ ਵੀ ਲਾਪਤਾ ਹੀ ਹੈ ਜੀ।
ਨਾਮ ਕੀ ਤੁਹਾਡਾ?
ਤਰਸੇਮ ਸਿੰਘ।
ਇੱਕ ਲੋਹਾਰਾ ਚੌਂਕ ਕੋਲੋਂ ਬੱਚੇ ਦੀ ਜਿਹੜੀ ਡੈੱਡ ਬੋਡੀ ਮਿਲੀ ਹੈ, ਕੀ ਮਾਮਲਾ ਹੈ ਜੋ ਜਾਂਦਾ?
ਮਾਮਲਾ ਜੀ, ਸਾਨੂੰ ਤਾਂ ਸੁਬਾਹ ਥਾਂ ਸਦਰ ਥਾਣਾ ਨਿਹਾਲ ਸਿੰਘ ਵਾਲਾ ਤੋਂ ਕਾਲ ਗਈ ਕਿ ਤੁਹਾਡੇ ਇੱਥੇ ਬੱਚੇ ਦੀ ਜਿਹੜੀ ਹੈ ਅ, ਲਾਸ਼ ਮਿਲੀ ਹੈ। ਅਸੀਂ ਤਾਂ ਉਦੋਂ ਫੋਨ ਕਰਨ ਤੋਂ ਬਾਅਦ ਇੱਥੇ ਆਏ ਹਾਂ।
ਕੀ ਲੱਗਦਾ ਕਿ ਮੌਤ ਕਿਵੇਂ ਹੋਈ ਬੱਚੇ ਦੀ?
ਬੱਚੇ ਦੇ ਛੋਟੀਆਂ ਛੋਟੀਆਂ ਸੱਟਾਂ ਜਿਹੀਆਂ ਦਿਖਾਈਆਂ ਹੈ, ਮਤਲਬ ਰਗ ਰਗੜਾਂ ਜਿਹੀਆਂ ਹੈਗੀਆਂ। ਬਾਕੀ ਤਾਂ ਜਿਹੜਾ ਪੋਸਟਮਾਰਟਮ ਤੋਂ ਬਾਅਦ ਪਤਾ ਲੱਗਣਾ ਵੀ ਅਸਲੀਅਤ ਕੀ ਹੈ।
ਕਿੰਨੀ ਉਮਰ ਹੈ ਬੱਚੇ ਦੀ, ਕਿਹਦੇ ਨਾਲ ਰਹਿੰਦਾ?
ਤਕਰੀਬਨ ਅੱਠ ਕੁ ਸਾਲ ਹੈ।
ਰਹਿੰਦਾ ਕਿਹਦੇ ਨਾਲ ਸੀ?
ਉਹਦੀ ਮਾਂ ਨਾਲ ਰਹਿੰਦਾ।
ਤੇ ਮਾਤਾ ਕਿੱਥੇ ਨੇ?
ਮਾਤਾ ਪਤਾ ਨਹੀਂ ਕਿੱਥੇ ਆ, ਕੋਈ ਫੋਨ ਬੰਦ ਆ ਰਿਹਾ, ਕੋਈ ਨਹੀਂ ਪਤਾ ਕਿੱਥੇ।
ਉਹ ਨਾਲੇ ਕਹਿੰਦੇ ਦੂਸਰੀ ਜਗ੍ਹਾ ਤੇ ਬੈਠ ਗਏ ਨੇ।
ਨਹੀਂ, ਅਜੇ ਕਲੀਅਰ ਨਹੀਂ ਨਾ ਕਿਸੇ ਨੂੰ। ਅਹ ਮਾਂ ਮਾਂ ਪਿਓ ਨੂੰ ਤਾਂ ਪਤਾ ਹੀ ਨਹੀਂਗਾ, ਚਾਰ ਮਹੀਨੇ ਤੋਂ ਮਾਂ ਪਿਓ ਨਾਲ ਵੀ ਗੱਲ ਨਹੀਂ ਹੋਈ।
ਸਰ, ਸਵੇਰ ਤੋਂ ਹੀ ਜਿਹੜਾ ਲੁਹਾਰੇ ਤੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਸੱਤ ਅੱਠ ਸਾਲ ਦਾ ਬੱਚਾ ਜਿਹੜਾ ਡੈਡ ਹੋ ਚੁੱਕਿਆ ਤੇ ਮਦਰ ਤੇ ਜਿਹੜੇ ਬਲੇਮ ਲੱਗੇ ਆ, ਕੀ ਮਸਲਾ ਸਾਰਾ?
ਇਹ ਸੁਖਮਨ ਨਾਮ ਦਾ ਬੱਚਾ ਸੀਗਾ, ਸੱਤ ਕੁ ਸਾਲ ਇਹਦੀ ਉਮਰ ਸੀ ਤੇ ਇਹ ਇੱਥੇ ਰਹਿੰਦੇ ਸੀ। ਇਹਦੇ ਬਾਪ ਦੀ ਤਿੰਨ ਕੁ ਸਾਲ ਪਹਿਲਾਂ ਡੈਥ ਹੋ ਗਈ ਸੀ। ਇਹਦੀ ਮਦਰ ਹੁਣ ਬਰਨਾਲੇ ਜ਼ਿਲ੍ਹੇ 'ਚ ਜਾ ਕੇ ਰਹਿਣ ਲੱਗ ਗਈ। ਤੇ ਇਹਦੀ ਰਾਤ ਡੈੱਡ ਬੋਡੀ ਮਿਲੀ ਆ ਤੇ ਉਹਦੇ ਅਸੀਂ ਅੱਜ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਪੋਸਟਮਾਰਟਮ ਉਪਰੰਤ ਡਾਕਟਰ ਸਾਹਿਬ ਪਾਸੋਂ ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਈ, ਫਿਰ ਉਹਦੇ ਅਨੁਸਾਰ ਬਣਦੀ ਜਿਹੜੀ ਕਾਰਵਾਈ ਅਮਲ ਲਿਆਵਾਂਗੇ।